ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇੱਥੋਂ ਦੀ ਐਮਐਲਏ ਭਰਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇੱਥੋਂ ਦੀ ਐਮਐਲਏ ਭਰਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦੀ ਐਮਐਲਏ ਭਰਾ ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦੀ ਐਮਐਲਏ ਭਰਾ ਮੁਰਦਾਬਾਦ, ਪੰਜਾਬ ਸਰਕਾਰ।
ਹੋ ਗਿਆ, ਹੋ ਗਿਆ ਮਸਲਾ ਤਾਂ। ਮੇਜਰ ਸਿੰਘ ਜੀ।
ਮੇਜਰ ਸਿੰਘ ਜੀ, ਕੀ ਮਸਲਾ ਹੈਗਾ ਤੁਹਾਡੇ ਪਿੰਡ ਦਾ?
ਮਸਲਾ ਇਹ ਹੈ ਜੀ, ਸਾਡੇ ਕਹਿੰਦਾ ਇੱਕ ਮਹੀਨੇ ਤੋਂ ਤਰੀਕ ਜਾਰੀ ਹੋ ਗਈ ਸੀ ਕੋਆਪਰੇਟ ਸੁਸਾਇਟੀ ਦੀ। ਉਹ ਕੋਆਪਰੇਟ ਸੁਸਾਇਟੀ ਦੇ ਵਿੱਚ ਕੱਲ ਅੱਜ ਦੀ ਤਰੀਕ ਤੀ, ਅੱਜ ਇਲੈਕਸ਼ਨ ਹੋਣੀ ਸੀ। ਕੱਲ ਸਾਨੂੰ ਚੋਣ ਨਿਸ਼ਾਨ ਲਾਟ ਹੋ ਗਏ। ਜੇ ਇਹਨਾਂ ਨੂੰ ਇੰਨੇ ਡਰ ਤੀ ਵੀ ਸਾਡੇ ਕੋਲੇ ਫੋਰਸ ਨਹੀਂ, ਸਾਨੂੰ ਪਹਿਲਾਂ ਦੱਸ ਦਿੰਦੇ। ਅਸੀਂ ਖਰਚਾ ਕਰਕੇ, ਬੇਨਤੀਆਂ ਕਰਕੇ ਲੋਕਾਂ ਦੀਆਂ, ਅੱਜ ਅਸੀਂ ਵੋਟਾਂ ਨੂੰ ਤਿਆਰ ਹੋਏ ਤੇ ਜਦੋਂ ਸਵੇਰੇ ਸੱਤ ਵਜੇ ਉੱਠਿਆ, ਕਹਿੰਦੇ ਚੋਣ ਕੈਂਸਲ ਹੋ ਗਈ। ਰਾਤ ਨੂੰ ਗਿਆਰਾਂ ਵਜੇ ਚੋਣ ਕੈਂਸਲ ਹੁੰਦੀ ਹੁੰਦੀ ਹੈ।
ਕੀ ਕਾਰਨ ਸਮਝਦੇ ਹੋ ਇਸ ਚੀਜ਼ ਨੂੰ?
ਕਾਰਨ ਇਹ ਦਬਾਅ, ਸਿਆਸੀ ਦਬਾਅ ਹੈ ਜੀ। ਸਿਆਸੀ ਦਬਾਅ ਕਰਕੇ ਕੋਈ ਹੋ ਰਿਹਾ ਹੈ।
ਸਿਆਸੀ ਦਬਾਅ ਕਿਹਦਾ ਜੀ?
ਕੀ ਪਤਾ ਜੀ ਹੁਣ ਕਿਹਨੇ ਕਰਿਆ, ਸਾਨੂੰ ਕੀ ਪਤਾ। ਹੁਣ ਸਾਨੂੰ ਤਾਂ ਸਵੇਰ ਦਾ ਐਸਐਚਓ ਨਹੀਂ ਲੱਭਿਆ ਇੱਥੋਂ।
ਓਕੇ।
ਮੇਰਾ ਨਾਮ ਗੁਰਤੇਜ ਸਿੰਘ ਝਨੇੜੀ।
ਗੁਰਤੇਜ ਜੀ, ਜੇ ਗੱਲ ਕੀਤੀ ਜਾਵੇ ਰੋਡ ਜਾਮ ਕੀਤਾ ਹੋਇਆ National Highway ਤੇ ਇਲੈਕਸ਼ਨਾਂ ਇਲੈਕਸ਼ਨ ਕੈਂਸਲ ਹੋਈਆਂ ਨੇ ਭੱਟੀਵਾਲ ਦੀਆਂ, ਕੀ ਕਾਰਨ ਸਮਝਦੇ ਹੋ?
ਦੇਖੋ, ਗੱਲ ਇਹ ਹੈ, ਤਕਰੀਬਨ ਦਸ ਦਿਨਾਂ ਤੋਂ ਹਰ ਇੱਕ ਬੰਦਾ ਜਿਹਨੇ ਚੋਣ ਲੜਨੀ ਹੈ, ਜਿਹੜਾ ਕੋਈ ਕੈਂਡੀਡੇਟ ਹੈ, ਲੋਕਾਂ ਨਾਲ ਰਾਬਤਾ ਬਣਾਉਂਦਾ ਫਿਰਦਾ ਹੈ। ਦਸ ਦਿਨ ਤੋਂ ਲੋਕ ਆਪਦੇ ਕੰਮ ਲੋਕਾਂ ਦੀ ਸੰਗਤ ਦੇ ਮਿੰਨਤਾਂ ਕਰਦਾ ਫਿਰਦਾ ਹੈ। ਲੇਕਿਨ ਅੱਜ ਐਨ ਮੌਕੇ ਤੇ ਆ ਕੇ ਸਰਕਾਰ ਨੇ ਜਿਹੜੀ ਇਲੈਕਸ਼ਨ ਕੈਂਸਲ ਕਰਤੀ, ਪੁਲਿਸ ਨੇ ਬਹਾਨਾ ਲਾਤਾ ਵੀ ਸਾਡੀ ਵੀਆਈਪੀ ਡਿਊਟੀ ਹੈ। ਪੰਦਰਾਂ ਬੰਦੇ ਸਾਡੇ ਉਰੇ ਬੈਠੇ ਨੇ, ਸਾਨੂੰ ਤਾਂ ਇੱਕ ਬੰਦੇ ਦੀ ਵੀ ਲੋੜ ਨਹੀਂ ਉੱਥੇ। ਪੰਜਾਬ ਸਰਕਾਰ ਦਾ ਜਿਹੜਾ ਕੱਲ ਬਾਲਦ ਹਾਲ ਝਾੜੂ ਪਾਰਟੀ ਦਾ ਐਮਐਲਏ ਦੇ ਗਰੁੱਪ ਦਾ ਬਾਲਦ ਖੁਰਦ ਵਿੱਚ ਨਮੋਸੀ ਹਾਰ ਹੋਈ ਹੈ, ਉਹਨੂੰ ਦੇਖਦੇ ਹੋਏ ਉਹਨੂੰ ਅੱਜ ਭੱਟੀ ਵਾਲੇ 'ਚ ਵੀ ਇਲੈਕਸ਼ਨ ਕੈਂਸਲ ਕੀਤੀ ਵੀ ਮੇਰੇ ਬੰਦੇ ਪ੍ਰਧਾਨ ਨਹੀਂ ਬਣਦੇ। ਅਸੀਂ ਕਹਿੰਦੇ ਅਸੀਂ ਤਾਂ ਜਿੱਤ ਕੇ ਉਹਦੇ ਲਈ ਵੀ ਜਾਣਾ ਹੈ। ਪ੍ਰਧਾਨ ਦਾ ਕੀ ਹੈ?
ਮੰਨਦੇ ਹੋ ਜਿਹੜਾ ਮਤਲਬ ਕਿ ਸਿਆਸੀ ਰੰਗਤ ਦਿੱਤੀ ਜਾ
ਸਿਆਸੀ ਰੰਗਤ ਹੈਗੀ ਹੈ ਸਿਆਸੀ ਦੀ। ਐਮਐਲਏ ਨੇ ਫੋਨ ਕੀਤਾ ਹੋਊ ਵੀ ਸਾਡੇ ਲਵੇ ਫੋਰਸ ਨਹੀਂ ਹੈਗੀ। ਫੋਰਸ ਦਾ ਪੰਦਰਾਂ ਦਾ ਬੰਦੇ ਉਰੀ ਫਿਰਦੇ ਨੇ। ਜੇ ਕਿਸੇ ਨੇ ਫੋਰਸ ਕੀਤੀ ਹੈ ਤਾਂ ਮੁਲਾਜ਼ਮ ਜਿਹੜੇ ਕੋਆਪਰੇਟ ਮਹਿਕਮੇ ਦੇ ਮੁਲਾਜ਼ਮ ਨੇ ਉਰੇ ਭਵਾਨੀਗੜ੍ਹ ਕਿਤੇ ਬੈਠੇ ਨੇ। ਅਸੀਂ ਤਾਂ ਕਹਿੰਦੇ ਜਾਣ ਨੂੰ ਤੇਰਾ, ਸਾਨੂੰ ਤਾਂ ਉੱਪਰੋਂ ਆਇਆ ਵੀ ਤੁਸੀਂ ਜਾਣਾ ਨਹੀਂ। ਪਤਾ ਨਹੀਂ ਕੀ ਗੱਲ ਹੈ। ਇਲੈਕਸ਼ਨ ਵਿੱਚ ਸੁਸਾਇਟੀ ਦੇ ਪ੍ਰਧਾਨਾਂ ਨਾਲ ਕੀ ਸਾਬਤ ਕਰਨਾ ਚਾਹੁੰਦੀ ਹੈ ਐਮਐਲਏ ਵੀ ਮੇਰੇ ਸੁਸਾਇਟੀ ਦਾ ਪ੍ਰਧਾਨ ਮੇਰੇ ਗਰੁੱਪ ਦਾ ਬਣੇ। ਫੋਟੋ ਅਸੀਂ ਸਾਰੇ ਬੰਦੇ ਜਾ ਕੇ ਉਹਦੇ ਘਰੇ ਫੋਟੋ ਖਿਚਾਏ ਆਉਂਦੇ ਆ ਵੀ ਭਾਈ ਅਸੀਂ ਸਾਰੇ ਐਮਐਲਏ ਨਾਲ ਨੇ। ਇਹ ਇਹ ਹਰ ਇੱਕ ਸੁਸਾਇਟੀ ਦਾ ਜਿਹੜਾ ਕੋਈ ਮੈਂਬਰ।
ਚੋਣ ਨਿਸ਼ਾਨ ਵੀ ਜਾਰੀ ਕੀਤੇ ਗਏ?
ਚੋਣ ਨਿਸ਼ਾਨ ਜਾਰੀ ਹੋ ਗਏ। ਮੰਨ ਲਓ ਹਫਤੇ ਤੋਂ ਫਿਰਦੇ ਨੇ, ਰਾਤ ਆਪੋ ਆਪਦੇ ਘਰਾਂ 'ਚ ਬੇਨਤੀਆਂ ਕਰਦੇ ਫਿਰਦੇ ਨੇ, ਲੋਕਾਂ ਨੂੰ ਪਤਾ ਨਹੀਂ। ਮੰਨ ਲਓ ਮੈਨੂੰ ਇਹ ਜਿੱਥੇ ਤੱਕ ਪਤਾ ਲੱਗਿਆ ਵੀ ਕੱਲ ਸੁਸਾਇਟੀ ਬਾਲਦ ਖੁਰਦ ਜਿਹੜਾ ਉਹਨਾਂ ਦਾ ਨਮੋਸੀ ਭਰੀ ਹਾਰ ਹੋਈ ਹੈ, ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਅੱਜ ਭੱਟੀਵਾਲ ਦੀ ਇਲੈਕਸ਼ਨ ਜਿਹੜੀ ਕੈਂਸਲ ਕੀਤੀ ਹੈ। ਛੋਟੀ ਭੱਟੀਵਾਲ ਖੁਰਦ ਦੇ ਲੋਕਾਂ ਨੇ ਆਪਦੀ ਸਹਿਮਤੀ ਬਣਾ ਕੇ ਆਪਦੇ ਸਹਿਮਤੀ ਨਾਲ ਮੈਂਬਰ ਚੁਣ ਲਏ, ਉਹਨਾਂ ਨੂੰ ਵੀ ਦੁਬਾਰੇ ਲੋਕਾਂ ਦੇ ਫਿਰ ਉਸੇ ਤਰ੍ਹਾਂ ਕਰਨਾ ਪਊਗਾ। ਪਤਾ ਨਹੀਂ, ਕੋਈ ਮੁਲਾਜ਼ਮ ਦੀ ਲੋੜ ਨਹੀਂ। ਕਿਸੇ ਵੀ ਸੁਸਾਇਟੀ 'ਚ ਇਲੈਕਸ਼ਨ 'ਚ ਕਦੇ ਅੱਜ ਤੱਕ ਲੜਾਈ ਨਹੀਂ ਹੋਈ। ਜੇ ਲੜਾਈ ਕਰਾਉਣ ਇਹਨਾਂ ਦੀ ਮਰਜ਼ੀ ਹੈ, ਪਰ ਇਸ ਕਰਕੇ ਮੈਂ ਬੇਨਤੀ ਕਰਦਾ।